ਕਬੂਤਰਾਂ ਦੇ ਜਾਬਾਜ਼ ਖਿਡਾਰੀ ਸਰਦਾਰ ਪੁਰਸ਼ੋਤਮ ਸਿੰਘ ਜੀ ਟੈਣੀ ਫਰੋਮ ਲੰਬੀ ਤੋਂ, ਜਿਨ੍ਹਾਂ ਨੇ ਪੱਚੀ ਸਾਲਾਂ ਤੋਂ ਕਬੂਤਰਾਂ ਨੂੰ ਕੀਤਾ ਟ੍ਰੇਨ ਤੇ ਬੜੇ ਖਿਤਾਬ ਹਜ਼ਾਰਾਂ ਚ ਹਜ਼ਾਰਾਂ ਦੀ ਗਿਣਤੀ ਜਿਹੜੇ ਖਿਤਾਬ ਆ ਬਾਈ ਨੇ ਜਿੱਤੇ ਆ। ਤੇ ਬਾਈ ਆਪਣੇ ਘਰੇ ਮਤਲਬ ਆਪਣੇ ਨਾਲ ਬੈਠੇ ਐ, ਰੂਬਰੂ ਆ ਤੁਹਾਡੇ, ਤੇ ਬਾਈ ਚਾਹ ਦਾ ਆਨੰਦ ਲੈ ਰਿਹਾ। ਬਾਈ ਟੈਣੀ ਜੀ, ਤੁਹਾਡੇ ਚੰਦ ਸ਼ਬਦ ਦਰਸ਼ਕਾਂ ਵੀਰਾਂ ਲਈ।
ਨਾ।
ਨਹੀਂ, ਬਾਈ ਸੰਗ ਗਿਆ। ਨਹੀਂ, ਮਾੜਾ ਤਾਂ ਦੱਸ ਦੇ ਕਬੂਤਰਾਂ ਬਾਰੇ। ਬਾਈ, ਕਬੂਤਰਾਂ ਦੀਆਂ ਕਿੰਨੀਆਂ ਬਰੀਡਾਂ ਹੁੰਦੀਆਂ, ਕਿੰਨੀਆਂ ਕਿਸਮਾਂ ਹੁੰਦੀਆਂ?
ਇਹ ਤਾਂ ਵੇਖੋ ਵੇਖ ਆ ਯਾਰ, ਪੱਕਾ ਨਹੀਂ ਇਹਨਾਂ ਦਾ ਕੋਈ, ਹਜ਼ਾਰਾਂ ਦੀ ਗਿਣਤੀ ਤੇ ਬਰੀਡਾਂ।
ਅੱਛਾ, ਨਹੀਂ, ਅੱਛਾ, ਵੀ ਕੋਈ ਮੇਨ ਜਿਹੜੀਆਂ ਆਪਣੇ ਕੋਲ ਹੈਗੀਆਂ ਜਿਹੜੀਆਂ?
ਹੂੰ। ਆਪਣੇ ਕੋਲੇ ਤਾਂ ਇੱਕ ਮੀਰਾ ਵਾ, ਇੱਕ ਬਾਈ ਜੰਟੇ ਵਾਲੇ ਆਲ ਵਾਲੇ ਵਾਲੇ ਇਹ ਹੀ ਦੋ, ਹੋਰ ਤਾਂ ਹੈ ਨਹੀਂ।
ਹਾਂ, ਤੇ ਤੁਸੀਂ ਮਤਲਬ ਲਾਸਟ ਬਾਜੀ ਕਦੋਂ ਜਿੱਤੀ ਸੀ?
ਐਤਕੀ ਜਿੱਤੀ ਐ ਦਾਨੇ ਕੇ ਚੱਕ।
ਅੱਛਾ, ਕਿੰਨਾ ਕੁ ਚਿਰ ਹੋ ਗਿਆ?
ਆਹ ਹੀ ਹੋਣੇ ਦਾਨੇ ਕੇ ਚੱਕ ਯਾਰ, ਵੇਖ ਲਾ ਕਦੋਂ ਕੁ ਛੁੱਟੀ ਸੀ, ਹੋ ਗਿਆ ਹੁਣ ਮਹੀਨੇ ਕੁ ਦੇ ਆਸੇ ਪਾਸੇ।
ਛੇ ਮਹੀਨੇ ਕਦੇ। ਮਤਲਬ ਕਿ ਬਾਈ ਨੇ ਕਈ ਜਿਹੜੀਆਂ ਬਾਜ਼ੀਆਂ ਲੱਖਾਂ ਦੇ ਲੱਖਾਂ ਰੁਪਈਆਂ ਦੇ ਵੀ ਜਿੱਤੀਆਂ, ਕਈ ਹਜ਼ਾਰਾਂ ਵਾਲੀਆਂ ਵੀ ਜਿੱਤੀਆਂ। ਤੇ ਬਾਈ ਦੇ ਮਤਲਬ ਕਿ ਸ਼ਾਗਿਰਦ ਵੀ ਬਹੁਤ ਹੋਣੇ ਆ ਆਸੇ-ਪਾਸੇ ਦੇ ਪਿੰਡਾਂ 'ਚ, ਬੜੇ ਸ਼ਾਗਿਰਦ ਆ ਬਾਈ ਦੇ, ਬੜਾ ਨਾਂ ਬਣਿਆ।
ਬਸ।
ਬਾਕੀ ਸਾਡੇ ਬਾਬਾ ਮਾਨ ਸਿੰਘ ਜੀ ਸਤਿਕਾਰਯੋਗ, ਜਿਨ੍ਹਾਂ ਦਾ ਕਿ ਟੂਰਨਾਮੈਂਟ ਇਤਿਹਾਸਕ ਹੈ ਹੁੰਦਾ ਜਿਹੜਾ, ਉਸ 'ਚ ਵੀ ਬਾਈ ਜੀ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ। ਤੇ ਬਾਕੀ ਸਾਡਾ ਪਿੰਡ ਹੈ ਜਿਹੜਾ ਵੀ ਗੁਰੂਆਂ ਪੀਰਾਂ ਦੀ ਧਰਤੀ ਹੈ ਲੰਬੀ ਪਿੰਡ। ਤੇ ਸਾਡੇ ਬਾਈ ਟੈਣੀ ਕੋਲੋਂ ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਟ੍ਰੇਨਿੰਗ ਲੈਣੀ ਹੋਵੇ ਕਬੂਤਰਾਂ ਬਾਰੇ ਜਾਂ ਹੋਰ ਵੀ ਕੋਈ ਦੇਸੀ ਨੁਸਖੇ ਜਾਂ ਦਵਾਈਆਂ ਦੂਈਆਂ ਬਾਰੇ ਜਾਂ ਕੋਈ ਵੀ ਮਤਲਬ ਕੋਈ ਐਨੀਥਿੰਗ, ਕੋਈ ਵੀ ਮਤਲਬ ਮਤਲਬ ਬੰਦਾ ਜਿਮ ਕਰਦਾ ਜਾਂ ਕੋਈ ਭਲਵਾਨੀ ਕਰਦਾ ਜਾਂ ਕੋਈ ਰਨਿੰਗ ਕਰਦਾ ਜਾਂ ਕੋਈ ਕੋਈ ਵੀ ਐਨੀਥਿੰਗ ਪਲੇਅਰ ਹੈ, ਉਹਨੂੰ ਜੇ ਕੋਈ ਜੋੜਾਂ ਦਾ ਦਰਦ ਜਾਂ ਜੁਆਇੰਟ ਫਾਰਮੂਲਾ ਕੋਈ ਵੀ ਚਾਹੀਦਾ ਹੋਵੇ ਹਨਾ, ਤਾਂ ਦੇਸੀ ਨੁਸਖਾ ਜਿਹੜਾ ਬਾਈ ਕੋਲ ਦੇਸੀ ਦਵਾਈਆਂ ਦੇ ਬਦਲ ਬਹੁਤ ਨੁਸਖੇ ਨੇ, ਤਾਂ ਦਵਾਈਆਂ ਤਿਆਰ ਕਰਵਾ ਸਕਦਾ। ਸੋ Contact Us. ਬਾਈ, ਤੁਹਾਡਾ ਨੰਬਰ ਕੀ ਹੈ?
ਚੁਰਾਨਵੇਂ ਇੱਕ ਸਤੱਤਰ ਇਕਿਆਸੀ ਨੌ ਇਕਹੱਤਰ।
ਚੁਰਾਨਵੇਂ ਇੱਕ ਸਤੱਤਰ ਇਕਿਆਸੀ ਇਕਿਆਸੀ ਨੌ ਸੌ ਇਕਹੱਤਰ ਇਹ ਬਾਈ ਦਾ ਨੰਬਰ ਹੈ ਤੇ ਤੁਸੀਂ ਬਾਈ ਨੂੰ ਕਦੋਂ ਮਰਜ਼ੀ ਵੀ ਕਾਲ ਕਰ ਸਕਦੇ ਹੋ।
ਇਕਿਆਸੀ ਨੌ ਸੌ ਇਕਹੱਤਰ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨਾਲੇ ਅਗਲੀ ਵੀਡੀਓ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ। Keep supporting.